ਇਹੋ ਜਿਹੀਆਂ ਸ਼ਰਟਾਂ ਬਾਈ ਸਿਰਫ 150-150 ਰੁਪਏ ਦੀਆਂ। ਹੋਰ ਬਾਜ਼ਾਰ ਚੋਂ ਤੁਹਾਨੂੰ ਮਿਲਣਗੀਆਂ ਇਹ 500, 700 ਦੀਆਂ, ਪਰ ਬਾਂਸਲ ਬੂਟਾਂ ਵਾਲੇ ਬਾਈਆਂ ਨੇ 150-150 ਨੂੰ ਕਰਤੀਆਂ। ਬੂਟਾਂ 'ਚ ਤਾਂ ਤੁਸੀਂ ਬ੍ਰਾਂਡ ਸੁਣੇ ਹੀ ਸੀ, ਆ ਹੁਣ ਕੱਪੜਿਆਂ 'ਚ ਵੀ ਬਾਈ ਉਹਨਾਂ ਨੇ ਹਾਹਾਕਾਰ ਮਚਾਤੀ। ਆਹ ਵੇਖ ਲਓ, ਸਾਰੇ ਤਰ੍ਹਾਂ ਦੇ ਕੱਪੜੇ ਇੱਥੋਂ ਤੁਹਾਨੂੰ ਮਿਲ ਜਾਣਗੇ। ਆਹ ਦੇਖੋ, ਜੀਨ ਦੀ ਪੈਂਟ ਬਾਈ ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦੀ ਹੈਗੀ?
500 ਰੁਪਏ ਤੋਂ ਬਾਈ, 500 ਰੁਪਏ ਤੋਂ।
ਆਹ ਵੇਖੋ, ਜੇ ਕੋਈ ਕੱਪੜੇ ਲੈਣ ਆ ਗਏ, ਇਹ ਤਾਂ ਨਹੀਂ ਕਹਿੰਦੇ ਵੀ ਉਹ ਤਾਂ ਮੁੱਕ ਗਏ?
ਨਾ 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 ਨਾ, 28 ਤੋਂ ਨਾਲੇ ਬਾਈ 40 ਸਾਈਜ਼ ਮਿਲੂ ਤੁਹਾਨੂੰ 500 ਰੁਪਏ ਰੇਂਜ ਚ।
ਆਹ ਸ਼ਰਟ?
ਇਹ 100 ਰੁਪਏ ਦੀ।
100 ਰੁਪਏ। ਬਾਈ, ਟੀ-ਸ਼ਰਟ ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦੀ ਆ?
ਸਿਰਫ 200 ਰੁਪਏ ਤੋਂ ਸਟਾਰਟਿੰਗ ਆਪਣੀ।
ਆਹ 200 ਦੀ ਆ?
200 ਰੁਪਏ ਦੀ।
ਆਹ ਕਰੋ ਚੈੱਕ ਬਾਈ, ਟੀ-ਸ਼ਰਟਾਂ 2-200 ਰੁਪਏ ਦੀਆਂ। ਪੂਰਾ ਵਧੀਆ ਕੱਪੜਾ, ਸੂਤੀ ਕੱਪੜਾ ਇਹ।
200 ਰੁਪਿਆ ਸਿਰਫ।
ਦੇਖੋ, ਜਿਹੜੀਆਂ ਗਾਊਨ ਵਾਲਿਆਂ ਦੇ ਪਾਈ ਹੁੰਦੇ 2-200 ਰੁਪਏ ਨੂੰ।
200 ਰੁਪਿਆ।
ਆਹ ਕੀ ਆ ਗਿਆ ਬਾਈ?
ਇਹ ਵੀ 200 ਰੁਪਏ ਰੇਂਜ ਚ ਬਈ।
200 ਰੁਪਏ।
200।
ਤੇ ਆਹ ਲੋਅਰਾਂ ਆ ਗਈਆਂ ਬਾਈ?
ਇਹ ਲੋਅਰਾਂ 350 ਰੁਪਏ ਰੇਂਜ ਚ ਨੇ ਬਈ ਲੋਅਰਾਂ।
ਪੂਰਾ ਵਧੀਆ ਕੱਪੜਾ ਬਾਈ, ਇੱਕ ਵਾਰ ਚੈੱਕ ਕਰ ਲਓ। ਬਾਂਸਲ ਬੂਟ ਹਾਊਸ, ਇੱਕ ਪੇਜ ਦਾ ਸਕਰੀਨਸ਼ਾਟ ਪਾਇਆਗਾ, ਹੋਰ ਕਿਸ ਤਰ੍ਹਾਂ ਦੇ ਕੱਪੜੇ ਬੂਟ ਇਹਨਾਂ ਕੋਲੇ ਆਉਂਦੇ ਨੇ, ਉਹ ਵੇਖਣ ਲਈ ਪੇਜ ਨੂੰ ਵੀ ਫੋਲੋ ਕਰ ਲਿਓ। ਆਹ ਦੇਖੋ, ਸਾਰੇ ਤਰ੍ਹਾਂ ਦੇ ਕਲਰ ਪਏ ਨੇ। ਇੱਕ ਵਾਰ ਲੋਕੇਸ਼ਨ ਦੱਸ ਦਿਓ ਬਾਈ, ਕਿੱਥੇ ਜੇ ਆਪਣੀ?
ਆਪਣੀ ਹੈਗੀ ਸਿਨੇਮਾ ਰੋਡ ਮਾਨਸਾ ਜੀ।
ਐਦੂੰ ਸਸਤਾ ਕੱਪੜਾ ਤੁਹਾਨੂੰ ਕਿਤੇ ਨਹੀਂ ਮਿਲਣਾ ਤੇ ਵੀਡੀਓ ਸ਼ੇਅਰ ਕਰਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਪਹੁੰਚਾ ਦਿਓ, ਖਾਸ ਕਰਕੇ ਮਾਨਸਾ ਵਾਲੇ ਦੋਸਤਾਂ ਨੂੰ ਜਰੂਰ ਸੈਂਡ ਕਰ ਦਿਓ।